ਸਟੇਟ ਬੈਂਕ ਆਫ ਇੰਡੀਆ ਦੀ ਤਿੱਬੜੀ ਰੋਡ ਤੇ ਮੇਨ ਬਰਾਂਚ ਦੇ ਬਾਹਰੋਂ ਇੱਕ ਵਿਅਕਤੀ ਦਾ ਦਿਨ ਦਿਹਾੜੇ ਮੋਟਰਸਾਈਕਲ ਚੋਰੀ ਹੋਣ ਦੀ ਖਬਰ ਮਿਲੀ। ਪੀੜਤ ਵਿਅਕਤੀ ਰਜਨੀਸ਼ ਕੁਮਾਰ ਨੇ ਦੱਸਿਆ ਕਿ ਉਹ ਬੈਂਕ ਦੇ ਵਿੱਚ ਕੋਈ ਕੰਮ ਕਰਾਉਣ ਦੇ ਲਈ ਗਿਆ ਸੀ। ਜਦੋਂ ਉਸਨੇ ਬਾਹਰ ਆ ਕੇ ਦੇਖਿਆ ਤਾਂ ਉਸ ਦਾ ਮੋਟਰਸਾਈਕਲ ਚੋਰੀ ਹੋ ਚੁੱਕਿਆ ਸੀ। ਇਸ ਸਬੰਧੀ ਪੁਲਿਸ ਨੂੰ ਸ਼ਿਕਾਇਤ ਵੀ ਦਿੱਤੀ ਗਈ, ਪਰ ਪੁਲਿਸ ਦੇ ਵੱਲੋਂ ਅਜੇ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਚੁੱਕੀ ਹੈ ਅਤੇ ਨਾ ਹੀ ਸੰਪਰਕ ਕੀਤਾ ਗਿਆ ਹੈ। ਦੱਸਦੇ ਉਹਨਾਂ ਕਿਹਾ ਕਿ ਆਏ ਦਿਨ ਹੀ ਮੋਟਰਸਾਈਕਲ ਚੋਰੀ ਦੀਆਂ ਘਟਨਾਵਾਂ ਜਿਹੜੀਆਂ ਨੇ ਵੱਧਦੀਆਂ ਜਾ ਰਹੀਆਂ ਨੇ, ਪ੍ਰਸ਼ਾਸਨ ਦਾ ਇਸ ਵੱਲ ਕੋਈ ਧਿਆਨ ਨਹੀਂ ਜਾ ਰਿਹਾ ਹੈ।
Rajneesh ਕੁਮਾਰ ਹੈ ਜੀ। ਮੈਂ ਮਾਰਕੀਟ ਕਮੇਟੀ Gurdaspur ਤੋਂ ਰਿਟਾਇਰ ਹੋਇਆ ਤੇ ਮੈਂ ਆਪਣੇ ਕਿਸੇ ਜ਼ਰੂਰੀ ਕੰਮ ਵਾਸਤੇ ਬੈਂਕ ਆਫ ਇੰਡੀਆ ਵਿਖੇ ਗਿਆ ਸੀ ਤੇ ਮੇਰੇ ਕੋਲ ਮੋਟਰਸਾਈਕਲ ਨੰਬਰ ਸੀ HF deluxe PB06 AM 6733। ਉਹ ਮੈਂ ਉੱਥੇ ਪਾਰਕ ਕਰਕੇ ਬੈਂਕ ਦੇ ਅੱਗੇ ਤੇ ਬੈਂਕ ਦੇ ਅੰਦਰ ਗਿਆ ਤੇ ਉਹਦੇ ਬਾਅਦ ਜਦੋਂ ਮੈਂ ਬਾਹਰ ਆਇਆ, ਉੱਥੇ ਮੋਟਰਸਾਈਕਲ ਨਹੀਂ ਸੀ। ਤੇ ਫਿਰ ਮੈਂ ਬੈਂਕ ਦੇ ਕੈਮਰੇ ਖੰਗਾਲੇ ਆ, ਉਹਨਾਂ ਕੋਲੋਂ ਮੈਨੂੰ ਕੁਝ ਨਹੀਂ ਮਿਲਿਆ ਤੇ ਅਸੀਂ ਸ਼ਾਮ ਨੂੰ ਫਿਰ ਉੱਥੇ ਗਏ ਆ, ਸਾਨੂੰ ਉਹਨਾਂ ਕੋਲੋਂ ਕੁਝ ਵੀਡੀਓ ਮਿਲੀਆਂ ਨੇ ਇਹ ਬੈਂਕ ਆਫ ਇੰਡੀਆ ਤੋਂ। ਫਿਰ ਮੈਂ ਉਸ ਟਾਈਮ ਤੋਂ ਪਹਿਲਾਂ ਮੈਂ ਸਿਟੀ ਥਾਣੇ ਵੀ Complaint ਕੀਤੀ ਸੀ ਤੇ ਉਹਨਾਂ ਵੱਲੋਂ ਅੱਜ ਤੱਕ ਕੋਈ Action ਨਹੀਂ ਲਿਆ ਗਿਆ। ਥਾਣੇ ਗਿਆ ਸੀ ਪਹਿਲਾਂ ਤੇ ਮੈਨੂੰ ਕਹਿੰਦੇ ਸੀ ਕਿ ਲੇਡੀਜ਼ ਅੰਦਰ ਬੈਠੀਆਂ, ਇਹਨਾਂ ਦੀ Complaint ਲਿਖ ਲਈਏ ਤੇ ਬਾਅਦ ਤੁਹਾਡੇ ਨਾਲ ਕਰਨੀ ਆ ਗੱਲ। ਬਾਅਦ Complaint ਕਰਨ ਤੋਂ ਬਾਅਦ ਇਹਨਾਂ ਨੇ ਮੈਨੂੰ ਕਿਹਾ ਕਿ ਮੈਂ ਇਹਨਾਂ ਨੂੰ ਕਿਹਾ, ਮੈਂ ਮੈਨੂੰ Complaint ਨੰਬਰ ਦੇਵੋ। ਇਹਨਾਂ ਨੇ ਮੈਨੂੰ ਇੱਕ ਛੋਟੇ ਜਿਹੇ ਕਾਗਜ਼ ਤੇ ਨੰਬਰ ਦੇ ਦਿੱਤਾ ਤੇ ਉਹਦੇ ਬਾਵਜੂਦ ਮੈਨੂੰ ਕਹਿ ਦਿੱਤਾ ਕਿ ਤੁਹਾਡੀ Complaint ਜਿਹੜੀ ਜਗਜੀਤ ਸਿੰਘ ਥਾਣੇਦਾਰ ਨੂੰ ਦਿੱਤੀ ਗਈ ਹੈ ਤੇ ਹਜੇ ਤੱਕ ਜਗਜੀਤ ਸਿੰਘ ਹੋਣਾ ਨੇ ਮੇਰੇ ਨਾਲ ਕੋਈ Contact ਨਹੀਂ ਕੀਤਾ ਤੇ ਨਾ ਹੀ ਹਜੇ ਤੱਕ ਕੋਈ ਕਾਰਵਾਈ ਹੋਈ ਹੈ।